ਸਰਦੀਆਂ ਵਿੱਚ ਗਾਜਰ ਪਾਕ ਘਰ ਬਣਾਉਣਾ ਜ਼ਿਆਦਾ ਵਧੀਆ ਰਹਿੰਦਾ ਹੈ। ਤਾਂ ਇਹਦੇ ਲਈ ਕੀ ਹੈ, ਤਿੰਨ ਚਾਰ ਦਿਨ ਤੋਂ ਦੁੱਧ ਇਕੱਠਾ ਕੀਤਾ ਹੋਇਆ ਸੀਗਾ ਅਤੇ ਗਾਜਰਾਂ ਕੱਦੂਕਸ ਕਰਕੇ ਰੱਖ ਲਈਆਂ। ਇਹ ਦੋ ਕੁ ਕਿਲੋ ਗਾਜਰਾਂ ਨੇ ਅਤੇ ਤੁਸੀਂ ਲਾ ਲਓ ਤਿੰਨ ਚਾਰ ਕਿਲੋ ਦੁੱਧ ਹੈ। ਤਾਂ ਦੋਨਾਂ ਨੂੰ ਹੁਣ ਪਹਿਲਾਂ ਦੁੱਧ ਉਬਾਲ ਲਿਆ ਕੜਾਹੀ ਵਿੱਚ, ਤਾਂ ਕਿ ਥੋੜ੍ਹੀ ਖੁੱਲ੍ਹੀ ਚੀਜ਼ ਬਣ ਜੇ। ਤਾਂ ਜਿਹੜੀ ਕੱਦੂਕਸ ਕੀਤੀਆਂ ਹੋਈਆਂ ਸੀ ਗਾਜਰਾਂ, ਉਹਨੂੰ ਇਹਨਾਂ ਵਿੱਚ ਮਿਕਸ ਕਰਨਾ ਹੈ। ਆਹ ਦੇਖੋ, ਚੰਗੀ ਤਰ੍ਹਾਂ, ਤਾਂ ਕਿ ਦੁੱਧ ਨੀਚੇ ਨਾ ਲੱਗੇ, ਤਾਂ ਇਹਨੂੰ ਬਾਰ-ਬਾਰ ਤੁਸੀਂ ਹਿਲਾਈ ਜਾਣਾ ਹੈ। ਤਾਂ ਗਾਜਰਾਂ ਨੂੰ ਇਹਦੇ ਵਿੱਚ ਘੱਟ ਫਲੇਮ ਕਰਕੇ ਪਕਾਉਣਾ ਹੈ ਅਤੇ ਬਾਰ-ਬਾਰ ਕੀ ਹੈ ਤੁਸੀਂ ਹਿਲਾਈ ਜਾਇਓ, ਤਾਂ ਕਿ ਚਮਚ ਮਾਰ ਕੇ ਦੁੱਧ ਨੀਚੇ ਨਾ ਲੱਗੇ। ਅਤੇ ਉਹ ਤੋਂ ਬਾਅਦ ਜਿੰਨੀਆਂ ਵੀ ਗਾਜਰਾਂ ਕੱਦੂਕਸ ਕਰੀਆਂ ਸੀ, ਸਾਰੀਆਂ ਪਾਤੀਆਂ। ਅਤੇ ਦੇਖੋ, ਦੁੱਧ ਦਾ ਕਲਰ ਕੀ ਹੈ, ਹੌਲੀ ਹੌਲੀ ਚੇਂਜ ਹੋ ਜਾਏਗਾ, ਪਿੰਕ ਕਲਰ ਦਾ ਹੋ ਜਾਏਗਾ ਗਾਜਰਾਂ ਦੇ ਰੰਗ ਕਰਕੇ। ਅਤੇ ਹੋਰ ਤਾਂ ਇਹਦੇ ਵਿੱਚ ਕੁਝ ਜ਼ਿਆਦਾ ਕਰਨਾ ਨਹੀਂ ਹੁੰਦਾ। ਆਹ ਦੇਖੋ, ਗਾਜਰਾਂ ਨੂੰ ਕੀ ਹੈ, ਸਾਰੀ ਗਾਜਰਾਂ ਦੇ ਵਿੱਚ ਜਿੱਦਾਂ ਜਿੱਦਾਂ ਦੁੱਧ ਗਰਮ ਹੋਈ ਜਾਏਗਾ, ਗਾੜ੍ਹਾ ਹੋਈ ਜਾਏਗਾ, ਤਾਂ ਇਹਦੀ ਕੁਆਂਟਿਟੀ ਵੀ ਘੱਟਦੀ ਜਾਏਗੀ। ਅਤੇ ਬਾਰ ਬਾਰ ਚਮਚ ਮਾਰਦੇ ਰਹੋ ਤਾਂ ਕਿ ਦੁੱਧ ਜਿਹੜਾ ਜਲੇ ਨਾ। ਉਸ ਤੋਂ ਬਾਅਦ ਦੇਖੋ, ਇਹਨੂੰ ਕੀ ਹੈ, ਕਲਰ ਚੇਂਜ ਹੋ ਜਾਏਗਾ, ਤਾਂ ਇਹਦੇ ਵਿੱਚ ਆਪਾਂ ਚੀਨੀ ਐਡ ਕਰਤੀ। ਚੀਨੀ ਐਡ ਕਰਨ ਤੋਂ ਬਾਅਦ ਇਹਦਾ ਕਲਰ ਦੇਖੋ ਕਿਸ ਤਰ੍ਹਾਂ ਦਾ ਹੋ ਗਿਆ ਹੈ। ਮਿੱਠਾ ਆਪਣੇ ਹਿਸਾਬ ਨਾਲ ਪਾਉਣਾ। ਅਤੇ ਇਹ ਆਪਣਾ ਗਾਜਰ ਪਾਕ ਤਕਰੀਬਨ ਤਿਆਰ ਹੈ ਅਤੇ ਡਰਾਈ ਫਰੂਟ ਵਗੈਰਾ ਪਾ ਕੇ ਤਾਂ ਇਹਨੂੰ ਸਰਵ ਕਰੋ ਅਤੇ ਸਰਦੀਆਂ ਵਿੱਚ ਖਾਓ।